ਸਤਿ ਸ਼੍ਰੀ ਅਕਾਲ ਜੀ। ਪਿੰਡਾਂ ਦੀਆਂ ਸਾਰੀਆਂ ਔਰਤਾਂ ਉਸ ਕਮਰੇ ਵਿੱਚ ਜਾ ਰਹੀਆਂ ਸੀ ਤੇ ਉਹ ਸਾਰੀਆਂ ਹੀ ਬਹੁਤ ਮਜਬੂਰ ਸੀ। ਮੈਂ ਵੀ ਤਾਂ ਇੱਕ ਮਜਬੂਰ ਹੀ ਸੀ। ਮੈਂ ਵੀ ਉਸ ਕਮਰੇ ਵਿੱਚ ਜਾਣ ਦਾ ਇਰਾਦਾ ਕਰ ਲਿਆ, ਜਦ ਕਿ ਮੈਨੂੰ ਪਤਾ ਸੀ ਕਿ ਜਦੋਂ ਇਸ ਕਮਰੇ ਵਿੱਚੋਂ ਕੋਈ ਔਰਤ ਜਾਂਦੀ ਹੈ ਤਾਂ ਵਾਪਸ ਆਉਣ ਤੇ ਉਹ ਪਹਿਲਾਂ ਵਰਗੀ ਨਹੀਂ ਹੁੰਦੀ। ਉਹਦੇ ਨਾਲ ਕੁਝ ਹੋ ਜਾਂਦਾ ਆ, ਉਹ ਦਰਦ ਨਾਲ ਬਹੁਤ ਤੜਫਦੀ ਆ ਤੇ ਉਹਨੂੰ ਇੰਨਾ ਦਰਦ ਹੁੰਦਾ ਆ ਕਿ ਉਹਦੇ ਕੋਲੋਂ ਚੱਲਿਆ ਵੀ ਨਹੀਂ ਜਾਂਦਾ। ਉਹਨੂੰ ਚੁੱਕ ਕੇ ਉਹਦੇ ਘਰ ਤੱਕ ਪਹੁੰਚਾਇਆ ਜਾਂਦਾ ਆ। ਇਹੋ ਜਿਹੀ ਜਗ੍ਹਾ ਤੇ ਭਲਾ ਕੌਣ ਜਾਣਾ ਚਾਹੇਗਾ? ਜ਼ਾਹਿਰ ਜਿਹੀ ਗੱਲ ਆ, ਉਹੀ ਜਾਊਗਾ ਜਿਹੜਾ ਬਹੁਤ ਜ਼ਿਆਦਾ ਮਜਬੂਰ ਹੋਊਗਾ। ਮੈਂ ਵੀ ਬਹੁਤ ਜ਼ਿਆਦਾ ਮਜਬੂਰ ਸੀ, ਪਰ ਮੈਨੂੰ ਫਿਰ ਵੀ ਬਹੁਤ ਡਰ ਲੱਗ ਰਿਹਾ ਸੀ। ਮੇਰੇ ਪਤੀ ਨੂੰ ਇਹ ਗੱਲ ਪਤਾ ਨਹੀਂ ਸੀ ਕਿ ਮੈਂ ਉੱਥੇ ਜਾ ਰਹੀ ਹਾਂ। ਜਿਹੜੀ ਔਰਤ ਉਸ ਕਮਰੇ ਵਿੱਚ ਜਾਂਦੀ ਤੇ ਜੇ ਉਹਦੇ ਘਰ ਵਾਲੇ ਨੂੰ ਉਹ ਗੱਲ ਪਤਾ ਲੱਗ ਜਾਂਦੀ ਤਾਂ ਉਹ ਉਹਨੂੰ ਛੱਡ ਦਿੰਦਾ। ਮੇਰਾ ਘਰ ਵਾਲਾ ਤਾਂ ਵੈਸੇ ਬਹੁਤ ਜ਼ਿਆਦਾ ਗੁੱਸੇ ਵਾਲਾ ਸੀ। ਜੇ ਉਹਨੂੰ ਪਤਾ ਲੱਗ ਜਾਂਦਾ ਤਾਂ ਉਹ ਮੈਨੂੰ ਤਲਾਕ ਦੇ ਦਿੰਦਾ। ਉਹਨੂੰ ਤਾਂ ਵੈਸੇ ਹੀ ਗੱਲ-ਗੱਲ ਤੇ ਗੁੱਸਾ ਆ ਜਾਂਦਾ ਸੀ। ਮੈਂ ਉਹਦੇ ਨਾਲ ਕੋਈ ਵੀ ਗੱਲ ਕਰਦੀ ਤਾਂ ਸੋਚ ਸਮਝ ਕੇ ਹੀ ਕਰਦੀ ਸੀ। ਆਪਣੇ ਘਰ ਵਾਲੇ ਨਾਲ ਗੱਲ ਕਰਨ ਤੋਂ ਪਹਿਲਾਂ ਸੋਚਣਾ ਪਵੇ ਤਾਂ ਤੁਹਾਨੂੰ ਅੰਦਾਜ਼ਾ ਲੱਗ ਹੀ ਜਾਵੇਗਾ ਕਿ ਇਹ ਕਿੰਨਾ ਅਜੀਬ ਲੱਗਦਾ ਆ। ਪਰ ਇਸ ਦੁਨੀਆ ਵਿੱਚ ਪਤੀ ਪਤਨੀ ਦੇ ਰਿਸ਼ਤੇ ਬਹੁਤ ਹੀ ਅਜੀਬ-ਅਜੀਬ ਤਰ੍ਹਾਂ ਦੇ ਹੁੰਦੇ ਆ। ਸਾਡਾ ਵੀ ਰਿਸ਼ਤਾ ਕੁਝ ਇਵੇਂ ਦਾ ਹੀ ਸੀ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕੋਈ ਬਹੁਤ ਹੀ ਮਜਬੂਰ ਹੁੰਦਾ ਆ ਤਾਂ ਹੀ ਇਹੋ ਜਿਹਾ ਕੰਮ ਕਰਦਾ ਆ। ਪਰ ਮੈਂ ਮਜਬੂਰ ਕਿਉਂ ਸੀ ਤੇ ਕਿਉਂ ਇਸ ਹੱਦ ਤੱਕ ਪਹੁੰਚ ਗਈ, ਇਸ ਬਾਰੇ ਮੈਂ ਤੁਹਾਡੇ ਨਾਲ ਆਪਣੀ ਕਹਾਣੀ ਸਾਂਝੀ ਕਰਨ ਵਾਲੀ ਹਾਂ। ਮੇਰੀ ਕਹਾਣੀ ਨੂੰ ਆਖਿਰ ਤੱਕ ਜ਼ਰੂਰ ਸੁਣਿਓ, ਕਿਉਂਕਿ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੈਂ ਕਮਰੇ ਵਿੱਚ ਦਾਖਲ ਹੋ ਗਈ ਤੇ ਜਿਵੇਂ ਹੀ ਮੈਂ ਸਾਹਮਣੇ ਵੇਖਿਆ, ਮੇਰੀ ਰੂਹ ਨਿਕਲ ਗਈ, ਕਿਉਂਕਿ ਇਸ ਕਮਰੇ ਵਿੱਚ ਤਾਂ ਮੇਰਾ ਘਰ ਵਾਲਾ ਹੀ ਸਾਰੀਆਂ ਔਰਤਾਂ ਦੇ ਨਾਲ ਉਹ ਜ਼ੁਲਮ। ਮੇਰਾ ਨਾਂ ਅਨੀਤਾ ਆ। ਅਸੀਂ ਇੱਕ ਪਿੰਡ ਵਿੱਚ ਰਹਿੰਦੇ ਸੀ। ਇਹ ਪਿੰਡ ਬਹੁਤ ਹੀ ਜ਼ਿਆਦਾ ਘੱਟ ਆਬਾਦੀ ਵਾਲਾ ਸੀ। ਇੱਥੇ ਜ਼ਿਆਦਾ ਲੋਕ ਨਹੀਂ ਰਹਿੰਦੇ ਸੀ, ਪਰ ਜਿੰਨੇ ਲੋਕ ਵੀ ਰਹਿੰਦੇ ਸੀ ਉਹਨਾਂ ਦੇ ਘਰ ਕੋਈ ਨਾ ਕੋਈ ਮੁਸੀਬਤ ਸੀ। ਸਾਰੇ ਕਹਿੰਦੇ ਸੀ ਕਿ ਇਸ ਪਿੰਡ ਨੂੰ ਕਿਸੇ ਦੀ ਬਦਦੁਆ ਲੱਗੀ ਆ, ਇਸ ਲਈ ਲੋਕ ਇੱਥੋਂ ਜਾ ਰਹੇ ਸੀ। ਪਰ ਅਸੀਂ ਬਹੁਤ ਗਰੀਬ ਸੀ, ਕਿਤੇ ਜਾ ਵੀ ਨਹੀਂ ਸਕਦੇ ਸੀ। ਮੈਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੇਰੇ ਪਾਪਾ ਕਹਿੰਦੇ ਸੀ ਕਿ ਆਪਣੀ ਧੀ ਦਾ ਵਿਆਹ ਮੈਂ ਇਹੋ ਜਿਹੇ ਖਾਨਦਾਨ ਵਿੱਚ ਕਰਵਾਊਂਗਾ ਜਿਹੜੇ ਸਾਡੇ ਨਾਲੋਂ ਅਮੀਰ ਹੋਣ, ਕਮ ਸੇ ਕਮ ਉਹਨੂੰ ਤਾਂ ਉੱਥੇ ਵਧੀਆ ਜ਼ਿੰਦਗੀ ਮਿਲ ਜਾਊਗੀ। ਪਰ ਜਿਸ ਇਨਸਾਨ ਨੇ ਮੇਰੇ ਨਾਲ ਮੁਹੱਬਤ ਕੀਤੀ ਤੇ ਮੇਰੇ ਲਈ ਰਿਸ਼ਤਾ ਲੈ ਕੇ ਆਇਆ, ਉਹ ਬਹੁਤ ਹੀ ਗਰੀਬ ਆਦਮੀ ਸੀ, ਬਲਕਿ ਸਾਡੇ ਨਾਲੋਂ ਵੀ ਗਰੀਬ ਸੀ। ਮੇਰੇ ਪਾਪਾ ਤਾਂ ਫਿਰ ਵੀ ਹਸਪਤਾਲ ਵਿੱਚ ਨੌਕਰੀ ਕਰਦੇ ਸੀ। ਇਸ ਪਿੰਡ ਵਿੱਚ ਇੱਕ ਹੀ ਹਸਪਤਾਲ ਸੀ, ਪਰ ਉਹ ਤਾਂ ਮਜ਼ਦੂਰੀ ਕਰਦਾ ਸੀ। ਉਹਨੇ ਕਿਹਾ ਕਿ ਮੈਂ ਇੱਕ ਸ਼ਰੀਫ ਆਦਮੀ ਹਾਂ, ਤੁਹਾਡੀ ਬੇਟੀ ਨਾਲ ਮੈਂ ਮੁਹੱਬਤ ਕਰਦਾ ਹਾਂ, ਇਹਦਾ ਮੈਂ ਬਹੁਤ ਜ਼ਿਆਦਾ ਖਿਆਲ ਰੱਖੂੰਗਾ। ਮੇਰੇ ਪਾਪਾ ਨੇ ਮੈਨੂੰ ਪੁੱਛਿਆ, ਮੈਂ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ। ਮੇਰੇ ਪਾਪਾ ਨੇ ਕਿਹਾ ਕਿ ਫਿਰ ਇਹ ਆਦਮੀ ਤੇਰੇ ਲਈ ਪਾਗਲ ਕਿਵੇਂ ਹੋ ਗਿਆ? ਤੂੰ ਜ਼ਰੂਰ ਉਹਦੇ ਨਾਲ ਕੋਈ ਗੱਲ ਕੀਤੀ ਹੋਊਗੀ, ਉਹਨੂੰ ਆਪਣੀਆਂ ਅਦਾਵਾਂ ਦਿਖਾਈਆਂ ਹੋਣਗੀਆਂ। ਮੈਂ ਕਿਹਾ ਕਿ ਇਵੇਂ ਦਾ ਕੁਝ ਨਹੀਂ ਆ।
ਤੁਸੀਂ ਮੇਰੇ ਕੋਲੋਂ ਕਸਮ ਲੈ ਲਓ। ਪਰ ਉਹ ਆਦਮੀ ਬੜਾ ਚਲਾਕ ਸੀ। ਉਹਨੇ ਮੈਨੂੰ ਬਦਨਾਮ ਕਰ ਦਿੱਤਾ। ਜਦੋਂ ਕੋਈ ਕੁੜੀ ਕਿਸੇ ਕੁੜੀ ਦੇ ਪਿੱਛੇ ਉਹਦੇ ਘਰ ਤੱਕ ਆ ਜਾਵੇ ਤੇ ਕਹੇ ਕਿ ਮੈਂ ਤੁਹਾਡੀ ਬੇਟੀ ਨੂੰ ਪਸੰਦ ਕਰਦਾ ਹਾਂ, ਤਾਂ ਫਿਰ ਸਾਰੀ ਗੱਲ ਤਾਂ ਕੁੜੀ ਤੇ ਹੀ ਆ ਜਾਂਦੀ ਆ ਕਿ ਤੇਰੇ ਪਿੱਛੇ ਇੱਕ ਮਰਦ ਪਾਗਲ ਹੋ ਗਿਆ ਆ, ਤਾਂ ਉਹ ਐਵੇਂ ਹਵਾ ਵਿੱਚ ਪਾਗਲ ਥੋੜ੍ਹੀ ਨਾ ਹੋ ਗਿਆ, ਲੱਗਦਾ ਆ ਤੂੰ ਵੀ ਕੁਝ ਕੀਤਾ ਹੋਊਗਾ। ਹੁਣ ਮੈਂ ਕੁਝ ਵੀ ਕਹਿੰਦੀ, ਸਾਰੇ ਇਹੀ ਕਹਿੰਦੇ ਕਿ ਤੂੰ ਝੂਠ ਬੋਲ ਰਹੀ ਆ। ਇਸ ਲਈ ਮੈਂ ਵੀ ਬੁਰੀ ਤਰ੍ਹਾਂ ਫਸ ਗਈ ਸੀ। ਉਹਨੇ ਮੇਰੇ ਪਾਪਾ ਨੂੰ ਕਿਹਾ ਕਿ ਤੁਹਾਡੀ ਕੁੜੀ ਵੀ ਮੇਰੇ ਨਾਲ ਮੁਹੱਬਤ ਕਰਦੀ ਆ, ਪਰ ਤੁਹਾਡੇ ਡਰ ਦੀ ਵਜ੍ਹਾ ਤੋਂ ਇਹ ਦੱਸਦੀ ਨਹੀਂ ਆ। ਮੇਰੇ ਪਾਪਾ ਨੂੰ ਮੇਰੇ ਕੋਲੋਂ ਬੜੀ ਉਮੀਦ ਸੀ, ਮੇਰੇ ਤੇ ਬੜਾ ਗੁਮਾਨ ਸੀ। ਉਹਨਾਂ ਨੇ ਕਿਹਾ ਕਿ ਜੇ ਤੂੰ ਇਹ ਸਾਰਾ ਕੁਝ ਕੀਤਾ ਹੈ ਤਾਂ ਅੱਜ ਤੋਂ ਤੂੰ ਮੇਰੇ ਲਈ ਮਰ ਗਈ ਆ। ਹੁਣ ਤੇਰਾ ਵਿਆਹ ਕਿਸੇ ਨਾਲ ਵੀ ਹੋ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇਰੇ ਨਾਲ ਮੇਰੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ। ਉਹਨਾਂ ਨੇ ਮੇਰਾ ਰਿਸ਼ਤਾ ਉਸੇ ਆਦਮੀ ਦੇ ਨਾਲ ਕਰਵਾ ਦਿੱਤਾ। ਜਦੋਂ ਵਿਆਹ ਦੀ ਪਹਿਲੀ ਰਾਤ ਮੈਂ ਉਹਨੂੰ ਪੁੱਛਿਆ ਕਿ ਉਹਨੇ ਇਹ ਸਭ ਕੁਝ ਕਿਉਂ ਕੀਤਾ, ਕਿਉਂ ਮੈਨੂੰ ਬਦਨਾਮ ਕੀਤਾ, ਤਾਂ ਉਹਨੇ ਕਿਹਾ ਕਿ ਜੇ ਮੈਂ ਇਹ ਸਾਰਾ ਕੁਝ ਨਾ ਕਰਦਾ ਤਾਂ ਤੂੰ ਮੇਰੀ ਪਤਨੀ ਨਾ ਬਣਦੀ। ਮੈਂ ਤੇਰੇ ਨਾਲ ਬਹੁਤ ਮੁਹੱਬਤ ਕਰਦਾ, ਤੈਨੂੰ ਹਾਸਲ ਕਰਨ ਦਾ ਜੋ ਤਰੀਕਾ ਸਮਝ ਆਇਆ ਮੈਂ ਅਪਣਾ ਲਿਆ। ਮੈਂ ਕਿਹਾ ਕਿ ਤੇਰਾ ਤਰੀਕਾ ਗਲਤ ਸੀ ਤੇ ਮੈਂ ਕਦੀ ਤੈਨੂੰ ਮੁਹੱਬਤ ਨਹੀਂ ਕਰੂੰਗੀ, ਕਦੀ ਤੇਰੇ ਕੋਲ ਨਹੀਂ ਆਉਂਗੀ, ਤੈਨੂੰ ਆਪਣਾ ਪਤੀ ਕਬੂਲ ਨਹੀਂ ਕਰੂੰਗੀ। ਮੈਂ ਵੀ ਪੱਕਾ ਇਰਾਦਾ ਕਰ ਲਿਆ ਸੀ, ਜੇ ਛੱਡਦਾ ਤਾਂ ਛੱਡ ਦਿੰਦਾ, ਮੈਨੂੰ ਇਸ ਤਰ੍ਹਾਂ ਹਾਸਲ ਕਰਨ ਦਾ ਕੀ ਫਾਇਦਾ। ਮੇਰੀ ਸਾਰੀ ਬਣੀ ਬਣਾਈ ਇੱਜ਼ਤ ਹੀ ਖਰਾਬ ਕਰ ਦਿੱਤੀ। ਮੈਂ ਤਾਂ ਪੱਕਾ ਇਰਾਦਾ ਕਰ ਲਿਆ, ਪਰ ਅਗਲੇ ਹੀ ਦਿਨ ਉਹਨੇ ਖੁਦ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਦੀ ਮਾਂ ਨੇ ਕਿਹਾ ਕਿ ਮੇਰਾ ਪੁੱਤ ਤੇਰੇ ਤੇ ਮਰ ਮਿਟਿਆ ਆ ਤੇ ਤੂੰ ਕਿਉਂ ਉਹਦੇ ਨਾਲ ਇਵੇਂ ਕਰ ਰਹੀ ਆ? ਕੁੜੀਏ, ਤੂੰ ਘਮੰਡ ਨਾ ਕਰ। ਉਹ ਔਰਤ ਬੜੀ ਹੀ ਖੁਸ਼ਕਿਸਮਤ ਹੁੰਦੀ ਆ ਜਿਹਨੂੰ ਕੋਈ ਇੰਨੀ ਮੁਹੱਬਤ ਕਰਨ ਵਾਲਾ ਇਨਸਾਨ ਮਿਲਦਾ ਆ। ਮੈਂ ਵੀ ਨਹੀਂ ਚਾਹੁੰਦੀ ਸੀ ਕਿ ਉਹ ਆਪਣੀ ਜਾਨ ਦੇ ਦੇਵੇ। ਮੈਂ ਉਹਨੂੰ ਜਾ ਕੇ ਰੋਕ ਦਿੱਤਾ। ਦਿਨ ਇਸੇ ਤਰ੍ਹਾਂ ਗੁਜ਼ਰਨ ਲੱਗੇ ਤੇ ਫਿਰ ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਕਬੂਲ ਕਰ ਲਿਆ। ਉਹਨੇ ਕਿਹਾ ਕਿ ਤੇਰੇ ਪਿਓ ਨੂੰ ਤੇਰੇ ਤੇ ਭਰੋਸਾ ਹੋਣਾ ਚਾਹੀਦਾ ਸੀ ਤੇ ਜੇ ਮੈਂ ਕੁਝ ਕੀਤਾ ਵੀ ਸੀ ਤਾਂ ਤੈਨੂੰ ਹਾਸਲ ਕਰਨ ਦੇ ਲਈ ਕੀਤਾ ਸੀ, ਪਰ ਤੇਰੇ ਪਿਓ ਨੇ ਮੇਰੀ ਗੱਲ ਤੁਰੰਤ ਹੀ ਮੰਨ ਲਈ। ਉਹਨੂੰ ਤੇਰੇ ਤੇ ਕੋਈ ਭਰੋਸਾ ਨਹੀਂ ਸੀ। ਉਹਨੇ ਮੇਰੇ ਦਿਲ ਵਿੱਚ ਮੇਰੇ ਪਾਪਾ ਦੇ ਲਈ ਵੀ ਜ਼ਹਿਰ ਭਰ ਦਿੱਤਾ। ਮੈਂ ਚੁੱਪ ਹੋ ਗਈ ਤੇ ਹੁਣ ਇਸੇ ਨੂੰ ਆਪਣਾ ਪਤੀ ਕਬੂਲ ਕਰ ਲਿਆ। ਮੇਰੇ ਪਾਪਾ ਤਾਂ ਮੇਰੇ ਨਾਲ ਗੱਲ ਵੀ ਨਹੀਂ ਕਰਦੇ ਸੀ। ਮੇਰੀ ਜ਼ਿੰਦਗੀ ਦੇ ਦਿਨ ਇਸੇ ਤਰ੍ਹਾਂ ਗੁਜ਼ਰ ਰਹੇ ਸੀ। ਮੇਰਾ ਪਤੀ ਮੇਰੇ ਤੇ ਬੜੀਆਂ ਪਾਬੰਦੀਆਂ ਲਗਾਉਂਦਾ ਸੀ, ਪਰ ਉਹਦੀਆਂ ਇਹ ਸਾਰੀਆਂ ਪਾਬੰਦੀਆਂ ਉਹ ਕਹਿੰਦਾ ਸੀ ਕਿ ਇਹ ਮੁਹੱਬਤ ਹੀ ਹੁੰਦੀ ਆ। ਉਹ ਕਹਿੰਦਾ ਸੀ ਕਿ ਇਕੱਲੀ ਬਾਹਰ ਨਹੀਂ ਜਾਣਾ, ਮੈਂ ਨਹੀਂ ਚਾਹੁੰਦਾ ਕਿ ਕੋਈ ਤੈਨੂੰ ਦੇਖੇ ਮੇਰੇ ਇਲਾਵਾ, ਕਿਸੇ ਨਾਲ ਤੂੰ ਗੱਲ ਨਹੀਂ ਕਰਨੀ, ਆਪਣੇ ਦਿਲ ਦੀ ਗੱਲ ਸਿਰਫ ਮੇਰੇ ਨਾਲ ਹੀ ਕਰਨੀ ਆ। ਜਦੋਂ ਮੈਂ ਘਰ ਆ ਜਾਵਾਂ ਤਾਂ ਸਾਰੇ ਕੰਮਕਾਜ ਛੱਡ ਕੇ ਮੇਰੇ ਕੋਲ ਬਹਿ ਜਾਇਆ ਕਰ। ਇਸ ਗੱਲ ਤੇ ਤਾਂ ਮੇਰੀ ਸੱਸ ਵੀ ਗੁੱਸਾ ਕਰਦੀ ਸੀ, ਪਰ ਉਹ ਉਹਨਾਂ ਦੀ ਇੱਕ ਨਹੀਂ ਸੁਣਦਾ ਸੀ।
ਫਿਰ ਮੈਂ ਇੱਕ ਦਿਨ ਸੋਚਿਆ ਕਿ ਮੈਂ ਜਰਾ ਪਤਾ ਤਾਂ ਕਰਾਂ, ਬਿਨਾਂ ਵਜ੍ਹਾ ਤੁਹਾਨੂੰ ਕੋਈ ਚੀਜ਼ ਮਿਲ ਜਾਂਦੀ ਹੈ ਤਾਂ ਉਹ ਤੁਹਾਨੂੰ ਚੰਗੀ ਨਹੀਂ ਲੱਗਦੀ, ਚਾਹੇ ਉਹ ਮੁਹੱਬਤ ਹੋਵੇ ਜਾਂ ਕੁਝ ਹੋਰ। ਮੈਨੂੰ ਇਸ ਮੁਹੱਬਤ ਦੀ ਜ਼ਰੂਰਤ ਨਹੀਂ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਕੋਈ ਉੱਠ ਕੇ ਮੈਨੂੰ ਦੀਵਾਨਿਆਂ ਦੀ ਤਰ੍ਹਾਂ ਮੁਹੱਬਤ ਕਰਨਾ ਸ਼ੁਰੂ ਕਰ ਦੇਵੇ। ਮੇਰਾ ਘਰ ਵਾਲਾ ਇਹ ਜੋ ਸਭ ਕੁਝ ਕਰ ਰਿਹਾ ਸੀ, ਸ਼ਾਇਦ ਕੁਝ ਔਰਤਾਂ ਦੇ ਲਈ ਇਹ ਸਭ ਕੁਝ ਸੁਪਨੇ ਦੀ ਤਰ੍ਹਾਂ ਹੋਵੇ, ਪਰ ਮੇਰੇ ਲਈ ਇਹ ਕਿਸੇ ਡਾਕਟਰ ਦੇ ਦੁਆਰਾ ਲਿਖੀ ਹੋਈ ਕੌੜੀ ਦਵਾਈ ਵਰਗਾ ਸੀ। ਉਸਦੇ ਦਿਲ ਵਿੱਚ ਵਾਕਿਆ ਹੀ ਮੇਰੇ ਲਈ ਪਿਆਰ ਸੀ ਜਾਂ ਨਹੀਂ, ਜਾਂ ਇਹ ਸਾਰਾ ਕੁਝ ਸਿਰਫ ਉਹ ਆਪਣੇ ਮਕਸਦ ਦੇ ਲਈ ਕਰਦਾ ਸੀ? ਮੈਨੂੰ ਸ਼ੱਕ ਸੀ। ਇੱਕ ਦਿਨ ਮੈਂ ਖਾਣਾ ਬਣਾਉਣ ਤੋਂ ਇਨਕਾਰ ਕਰ ਦਿੱਤਾ। ਮੈਂ ਕਿਹਾ ਕਿ ਮੇਰੀ ਸਿਹਤ ਖਰਾਬ ਆ। ਮੇਰੀ ਸੱਸ ਨੇ ਕਿਹਾ ਕਿ ਤੇਰੇ ਮੂੰਹ ਵਿੱਚ ਜ਼ੁਬਾਨ ਵੀ ਆ, ਤੂੰ ਕੌਣ ਹੁੰਦੀ ਆ ਮੈਨੂੰ ਇਨਕਾਰ ਕਰਨ ਵਾਲੀ? ਆਉਣ ਦੇ ਤੇਰੇ ਘਰ ਵਾਲੇ ਨੂੰ, ਅੱਜ ਤੇਰੀ ਕਲਾਸ ਲਗਵਾਉਂਦੀ ਆ। ਮੈਂ ਵੀ ਇਹੀ ਵੇਖਣਾ ਚਾਹੁੰਦੀ ਸੀ ਕਿ ਇਹ ਮੇਰਾ ਘਰ ਵਾਲਾ ਮੇਰਾ ਸਾਥ ਦਿੰਦਾ ਜਾਂ ਆਪਣੀ ਮਾਂ ਦਾ। ਮੈਂ ਉਹਨੂੰ ਵੀ ਸਵੇਰੇ ਕਿਹਾ ਸੀ ਕਿ ਮੇਰੀ ਸਿਹਤ ਖਰਾਬ ਆ। ਉਹਨੇ ਕਿਹਾ ਸੀ ਕਿ ਜੇ ਕੰਮ ਹੁੰਦਾ ਤਾਂ ਕਰ ਲਵੀਂ, ਨਹੀਂ ਤਾਂ ਆਰਾਮ ਕਰ ਲਵੀਂ। ਮਾਂ ਵੀ ਬਿਮਾਰ ਆ, ਉਹਦੇ ਕੋਲੋਂ ਵੀ ਕੰਮ ਨਹੀਂ ਹੁੰਦਾ। ਕਿਉਂਕਿ ਜਦੋਂ ਉਹ ਸਵੇਰੇ ਗਿਆ ਸੀ ਤਾਂ ਉਹਦਾ ਰਵੱਈਆ ਸਾਡੇ ਦੋਵਾਂ ਦੇ ਲਈ ਇੱਕੋ ਜਿਹਾ ਸੀ। ਇਸ ਲਈ ਮੈਂ ਵੇਖਣਾ ਸੀ ਕਿ ਹੁਣ ਉਹ ਕੀ ਕਰਦਾ ਆ। ਉਹ ਜਿਵੇਂ ਹੀ ਘਰ ਆਇਆ, ਮੇਰੀ ਸੱਸ ਨੇ ਉਹਨੂੰ ਮੇਰੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿ ਰਹੀ ਸੀ, ਮਹਾਰਾਣੀ ਤਾਂ ਬਿਸਤਰੇ ਤੇ ਪਈ ਆ, ਕਹਿੰਦੀ ਸੀ ਮੇਰੀ ਸਿਹਤ ਖਰਾਬ ਆ, ਉਹਨੇ ਕੋਈ ਕੰਮ ਹੀ ਨਹੀਂ ਕੀਤਾ, ਮੈਨੂੰ ਸਾਰਾ ਕੰਮ ਖੁਦ ਕਰਨਾ ਪਿਆ। ਇਹ ਤੂੰ ਕਿਹੋ ਜਿਹੀ ਜਨਾਨੀ ਲੈ ਕੇ ਆ ਗਿਆ ਆ, ਇਵੇਂ ਹੀ ਸਾਰਾ ਕੰਮ ਨੂੰ ਨਾ ਕਰ ਦਿੰਦੀ ਆ। ਜਦੋਂ ਉਹਦਾ ਦਿਲ ਕਰਦਾ ਆ ਫਿਰ ਹੀ ਕੰਮ ਕਰੂਗੀ, ਜਦੋਂ ਦਿਲ ਕਰੂਗਾ ਨਹੀਂ ਕਰੂਗੀ, ਇਹ ਕੀ ਤਰੀਕਾ ਆ? ਮੇਰੇ ਘਰ ਵਾਲੇ ਨੇ ਆਪਣੀ ਮਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਉਹਦੇ ਬਾਅਦ ਕਿਹਾ, ਉਹਦੀ ਸਿਹਤ ਸਵੇਰੇ ਹੀ ਖਰਾਬ ਸੀ, ਉਹਨੇ ਮੈਨੂੰ ਦੱਸਿਆ ਸੀ। ਹੁਣ ਜੇ ਇੱਕ ਬੰਦੇ ਦੀ ਸਿਹਤ ਖਰਾਬ ਆ ਤਾਂ ਉਹ ਕੰਮ ਕਿਵੇਂ ਕਰੇਗਾ? ਤੇ ਤੁਸੀਂ ਉਹਦੇ ਖਿਲਾਫ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ? ਕੀ ਤੁਹਾਡੇ ਦਿਲ ਵਿੱਚ ਮੇਰੀ ਘਰ ਵਾਲੀ ਦੇ ਲਈ ਜ਼ਹਿਰ ਆ? ਕੀ ਤੁਸੀਂ ਉਹਦੇ ਨਾਲ ਨਫ਼ਰਤ ਕਰਦੇ ਹੋ ਜਿਹਨੂੰ ਮੈਂ ਪਿਆਰ ਕਰਦਾ ਆ? ਜਦੋਂ ਉਹਨੇ ਇਹ ਗੱਲ ਕਹੀ ਤਾਂ ਉਹਦੀ ਮਾਂ ਚੁੱਪ ਜਿਹੀ ਹੋ ਗਈ। ਉਹਨੇ ਕਿਹਾ, ਨਹੀਂ ਪੁੱਤ, ਮੈਂ ਤਾਂ ਕਹਿ ਰਹੀ ਸੀ ਕਿ ਉਹ ਇਸ ਘਰ ਦੀ ਬਹੂ ਆ। ਮੇਰੇ ਪਤੀ ਨੇ ਉਹਦੇ ਬਾਅਦ ਇਹੋ ਜਿਹੀ ਇੱਕ ਗੱਲ ਕਹੀ ਕਿ ਮੈਂ ਹੈਰਾਨ ਰਹਿ ਗਈ। ਉਹਨੇ ਕਿਹਾ, ਇਸ ਘਰ ਦੀ ਬਹੂ ਨਹੀਂ ਮਾਂ, ਇਸ ਘਰ ਦੀ ਧੀ ਆ ਉਹ, ਤੇ ਉਹਦਾ ਇਸੇ ਤਰ੍ਹਾਂ ਖਿਆਲ ਕਰਨਾ ਆ। ਜੇ ਆਪਣੀ ਧੀ ਨੇ ਐਵੇਂ ਕੀਤਾ ਹੁੰਦਾ ਤਾਂ ਕੀ ਮੈਂ ਤੁਹਾਨੂੰ ਉਹਦੀ ਵੀ ਐਵੇਂ ਹੀ ਸ਼ਿਕਾਇਤ ਲਗਾਉਂਦਾ? ਮੇਰੀ ਸੱਸ ਤਾਂ ਇਹੋ ਜਿਹੀ ਚੁੱਪ ਹੋਈ ਜਿਵੇਂ ਉਹਦੀਆਂ ਸਾਰੀਆਂ ਉਮੀਦਾਂ ਹੀ ਟੁੱਟ ਗਈਆਂ ਹੋਣ। ਉਹਨੇ ਤੁਰੰਤ ਕਿਹਾ ਕਿ ਠੀਕ ਆ, ਫਿਰ ਇਹਨੂੰ ਡਾਕਟਰ ਕੋਲ ਲੈ ਜਾਵੀਂ ਤਾਂ ਕਿ ਇਹ ਛੇਤੀ ਠੀਕ ਹੋ ਜਾਵੇ। ਮੈਂ ਵੀ ਆ ਜਾਊਂਗੀ ਕਮਰੇ ਵਿੱਚ ਉਹਦਾ ਹਾਲ ਪੁੱਛਣ ਦੇ ਲਈ। ਮੇਰੀਆਂ ਅੱਖਾਂ ਵਿੱਚ ਤਾਂ ਖੁਸ਼ੀ ਦੇ ਅੱਥਰੂ ਆ ਗਏ। ਇਹਦਾ ਮਤਲਬ ਆ ਕਿ ਇਹ ਆਦਮੀ ਮੈਨੂੰ ਸੱਚਮੁੱਚ ਪਿਆਰ ਕਰਦਾ ਸੀ।
ਪਰ ਪਿਆਰ ਮਿਲ ਗਿਆ, ਹਾਲਾਤ ਠੀਕ ਨਹੀਂ ਹੋ ਰਹੇ ਸੀ। ਇਸ ਘਰ ਵਿੱਚ ਬਹੁਤ ਤੰਗੀ ਸੀ, ਇੱਥੇ ਖਾਣ ਨੂੰ ਵੀ ਕੁਝ ਨਹੀਂ ਮਿਲਦਾ ਸੀ। ਮੇਰਾ ਪਤੀ ਇਕੱਲਾ ਕਮਾਉਣ ਵਾਲਾ ਸੀ। ਮੇਰੀ ਸੱਸ ਸੀ, ਪਤੀ ਦੀਆਂ ਦੋ ਭੈਣਾਂ ਸੀ, ਇੱਕ ਦਾ ਵਿਆਹ ਨਹੀਂ ਹੋਇਆ ਸੀ ਤੇ ਇੱਕ ਦਾ ਵਿਆਹ ਹੋ ਚੁੱਕਿਆ ਸੀ। ਪਰ ਉਹ ਵਿਆਹੀ ਹੋਈ ਆਏ ਦਿਨ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆ ਜਾਂਦੀ ਸੀ ਤੇ ਜੋ ਘਰ ਵਿੱਚ ਹੁੰਦਾ ਸੀ ਉਹ ਵੀ ਖਾ ਕੇ ਚਲੀ ਜਾਂਦੀ ਸੀ। ਸਾਡੇ ਘਰ ਔਲਾਦ ਵੀ ਨਹੀਂ ਹੋ ਰਹੀ ਸੀ। ਮੇਰੀ ਸੱਸ ਨੇ ਮੈਨੂੰ ਇੱਕ ਵਾਰ ਤਾਨਾ ਦਿੱਤਾ। ਉਹਦੇ ਬਾਅਦ ਮੇਰੇ ਪਤੀ ਨੇ ਉਹਨੂੰ ਇਹੋ ਜਿਹੀ ਗੱਲ ਸੁਣਾਈ, ਉਸ ਤੋਂ ਬਾਅਦ ਉਹਨੇ ਦੁਬਾਰਾ ਮੇਰੇ ਮੂੰਹ ਤੇ ਤਾਨਾ ਨਹੀਂ ਦਿੱਤਾ। ਪਰ ਮੇਰੇ ਪਤੀ ਦੇ ਕੰਨ ਉਹ ਭਰਦੀ ਰਹਿੰਦੀ ਸੀ ਕਿ ਕਿਉਂ ਤੂੰ ਇਸ ਔਰਤ ਨੂੰ ਹੱਥ ਦਾ ਛਾਲਾ ਬਣਾ ਕੇ ਰੱਖਿਆ ਹੋਇਆ ਆ, ਇਹ ਤਾਂ ਮੈਂ ਤੈਨੂੰ ਹਜੇ ਤੱਕ ਔਲਾਦ ਵੀ ਨਹੀਂ ਦੇ ਪਾਈ। ਮੇਰਾ ਪਤੀ ਚੁੱਪ ਹੋ ਜਾਂਦਾ ਸੀ। ਜੇ ਉਹ ਜ਼ਿਆਦਾ ਕੁਝ ਬੋਲਦੀ ਤਾਂ ਉਹਨੂੰ ਜਵਾਬ ਵੀ ਦੇ ਦਿੰਦਾ ਸੀ ਤੇ ਕਹਿੰਦਾ ਸੀ ਕਿ ਪਿਆਰ ਕਰਦਾ ਆ ਮੈਂ ਉਹਨੂੰ। ਪਿੰਡ ਵਿੱਚ ਮੇਰੀ ਇੱਕ ਸਹੇਲੀ ਬਣ ਗਈ। ਉਹਨੇ ਮੈਨੂੰ ਦੱਸਿਆ ਕਿ ਅੱਜ ਕੱਲ੍ਹ ਇਸ ਪਿੰਡ ਵਿੱਚ ਇੱਕ ਬਾਬਾ ਆਇਆ ਹੋਇਆ ਆ, ਉਹ ਇੱਕ ਸਪੇਰਾ ਆ ਤੇ ਪਹਿਲਾਂ ਉਹ ਪਿੰਡ ਵਿੱਚ ਸੱਪ ਦਾ ਤਮਾਸ਼ਾ ਦਿਖਾਇਆ ਕਰਦਾ ਸੀ। ਫਿਰ ਉਹਨੂੰ ਇੱਕ ਇਹੋ ਜਿਹਾ ਸੱਪ ਮਿਲਿਆ ਜਿਹੜਾ ਬਹੁਤ ਹੀ ਜ਼ਿਆਦਾ ਅਜੀਬ ਤੇ ਅਨਮੋਲ ਸੱਪ ਸੀ, ਜਿਸ ਦੇ ਬਾਅਦ ਉਹਦੇ ਦਿਨ ਫਿਰ ਗਏ। ਹੁਣ ਜਿਹੜਾ ਵੀ ਉਸ ਸਪੇਰੇ ਦੇ ਕੋਲ ਜਾਂਦਾ ਆ ਤੇ ਉਹਦਾ ਕਾਲਾ ਨਾਗ ਉਹਨੂੰ ਕੱਟ ਲੈਂਦਾ ਆ ਤਾਂ ਉਹਦੇ ਦਿਲ ਦੀ ਮੁਰਾਦ ਪੂਰੀ ਹੋ ਜਾਂਦੀ ਆ। ਜ਼ਿਆਦਾਤਰ ਮਾਮਲੇ ਔਰਤਾਂ ਦੇ ਹੀ ਆਏ ਆ। ਜੇ ਕੋਈ ਬਾਂਝ ਔਰਤ ਉਹਦੇ ਕੋਲ ਜਾਂਦੀ ਆ ਤਾਂ ਕਾਲੇ ਸੱਪ ਕੋਲੋਂ ਆਪਣੇ ਆਪ ਨੂੰ ਡੰਗ ਮਰਵਾ ਲੈਂਦੀ ਆ ਤਾਂ ਉਹਦੇ ਘਰ ਔਲਾਦ ਹੋ ਜਾਂਦੀ ਆ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਹੈ ਤਾਂ ਮੈਂ ਵੀ ਇਸੇ ਪਿੰਡ ਦੀ ਸੀ, ਇੱਥੇ ਹੀ ਪਲੀ ਤੇ ਵੱਡੀ ਹੋਈ ਸੀ। ਮੈਂ ਵੀ ਇਹਨਾਂ ਗੱਲਾਂ ਤੇ ਹੀ ਯਕੀਨ ਕਰਦੀ ਸੀ। ਮੇਰੀ ਪਰਵਰਿਸ਼ ਵੀ ਇਹੋ ਜਿਹੀ ਹੋਈ ਸੀ। ਆਪਣੀ ਕਹਾਣੀ ਸੁਣਾਉਂਦੇ ਹੋਏ ਮੈਨੂੰ ਇਹਨਾਂ ਚੀਜ਼ਾਂ ਦੇ ਬਾਰੇ ਤਾਂ ਪਤਾ ਲੱਗ ਗਿਆ ਕਿ ਇਵੇਂ ਨਹੀਂ ਕੁਝ ਵੀ ਹੁੰਦਾ, ਪਰ ਉਸ ਵਕਤ ਮੈਂ ਵੀ ਇਸ ਗੱਲ ਨੂੰ ਮੰਨ ਗਈ। ਮੈਂ ਕਿਹਾ ਕਿ ਹਾਂ, ਇਹ ਜੋ ਸਪੇਰੇ ਹੁੰਦੇ ਆ ਨਾ, ਇਹਨਾਂ ਦੇ ਕੋਲ ਬੜੀ ਕਰਾਮਾਤ ਹੁੰਦੀ ਆ ਤੇ ਸੱਪ ਤਾਂ ਵੈਸੇ ਹੀ ਬੜੀ ਪੁਰਾਣੀ ਜਾਤੀ ਆ, ਸੱਪਾਂ ਦੀ ਤਾਂ ਲੋਕ ਪੂਜਾ ਵੀ ਕਰਦੇ ਆ। ਐਵੇਂ ਤਾਂ ਨਹੀਂ ਹੁੰਦਾ ਇਹ ਸਭ ਕੁਝ, ਕਿਤੇ ਉਹ ਤਾਂ ਇਸ ਗੱਲ ਦੀ ਸ਼ੁਰੂਆਤ ਹੋਈ ਹੋਵੇਗੀ। ਉਹਨੇ ਕਿਹਾ ਕਿ ਹਾਂ, ਪਰ ਇਹ ਕੰਮ ਬੜਾ ਹੀ ਅਜੀਬ ਜਿਹਾ ਆ, ਲੋਕ ਇਸ ਬਾਰੇ ਬੜੇ ਪਰੇਸ਼ਾਨ ਆ। ਉਹ ਕਹਿੰਦੇ ਆ ਕਿ ਇਹ ਸਭ ਕੁਝ ਠੀਕ ਨਹੀਂ ਆ, ਇਸ ਲਈ ਉਹ ਸਪੇਰਾ ਚੋਰੀ ਛੁਪੇ ਆਉਂਦਾ ਆ ਤੇ ਉਹਨੇ ਇੱਕ ਖਾਸ ਕਮਰਾ ਬਣਾਇਆ ਹੋਇਆ ਆ ਜਿੱਥੇ ਉਹ ਇਹ ਕੰਮ ਕਰਦਾ ਆ। ਔਰਤਾਂ ਮੂੰਹ ਛੁਪਾ ਕੇ ਜਾਂਦੀਆਂ ਨੇ ਤੇ ਸੱਪ ਕੋਲੋਂ ਡੰਗ ਮਰਵਾ ਕੇ ਆ ਜਾਂਦੀਆਂ ਨੇ। ਮੈਂ ਕਿਹਾ ਕਿ ਕੀ ਇਸ ਤਰ੍ਹਾਂ ਦਰਦ ਨਹੀਂ ਹੁੰਦਾ? ਉਹਨੇ ਕਿਹਾ ਕਿ ਬਹੁਤ ਦਰਦ ਹੁੰਦਾ ਆ, ਪਰ ਕੁਝ ਪਾਉਣ ਦੇ ਲਈ ਕੁਝ ਖੋਹਣਾ ਤੇ ਪੈਂਦਾ ਹੀ ਆ। ਵੇਖ, ਜਦੋਂ ਔਰਤ ਦੀ ਔਲਾਦ ਹੁੰਦੀ ਆ ਤਾਂ ਉਹਨੂੰ ਕਿੰਨੀ ਤਕਲੀਫ ਹੁੰਦੀ ਆ, ਪਰ ਉਹ ਮਾਂ ਬਣ ਜਾਂਦੀ ਆ। ਇੱਕ ਆਮ ਕੁੜੀ ਇੱਕ ਆਮ ਔਰਤ ਤੋਂ ਮਾਂ ਤੱਕ ਦਾ ਸਫ਼ਰ ਤੈਅ ਕਰ ਲੈਂਦੀ ਆ, ਉਹਨੂੰ ਮਾਂ ਦਾ ਅਹੁਦਾ ਮਿਲ ਜਾਂਦਾ ਆ। ਇਹ ਤਾਂ ਛੋਟੀ ਜਿਹੀ ਗੱਲ ਆ। ਮੈਂ ਕਿਹਾ ਕਿ ਹਾਂ, ਜਦੋਂ ਤੁਹਾਨੂੰ ਬਾਂਝ ਹੋਣ ਦੇ ਤਾਨੇ ਦਿੱਤੇ ਜਾਣ ਤੇ ਤੁਸੀਂ ਹਮੇਸ਼ਾ ਹੀ ਸੋਚਦੇ ਰਹਿੰਦੇ ਹੋ ਕਿ ਕਿਤੇ ਤੁਹਾਡਾ ਪਤੀ ਤੁਹਾਨੂੰ ਛੱਡ ਨਾ ਦੇਵੇ, ਦੂਜਾ ਵਿਆਹ ਨਾ ਕਰ ਲਵੇ, ਤਾਂ ਇਸ ਦਰਦ ਤੋਂ ਤਾਂ ਇਹ ਘੱਟ ਹੀ ਦਰਦ ਹੁੰਦਾ ਹੋਵੇਗਾ। ਉਹਨੇ ਕਿਹਾ ਕਿ ਹਾਂ, ਮੇਰੀ ਭੈਣ ਦੇ ਘਰ ਵੀ ਔਲਾਦ ਨਹੀਂ ਹੋ ਰਹੀ। ਉਹ ਕਹਿ ਰਹੀ ਸੀ ਕਿ ਮੇਰੀ ਭੈਣ ਵੀ ਉੱਥੇ ਜਾਣ ਵਾਲੀ ਆ, ਪਰ ਉਹ ਸਪੇਰਾ ਕਦੀ-ਕਦੀ ਨਜ਼ਰ ਆਉਂਦਾ ਆ, ਅਚਾਨਕ ਆ ਜਾਂਦਾ ਤੇ ਅਚਾਨਕ ਹੀ ਚਲਾ ਜਾਂਦਾ ਆ। ਉਹਨੇ ਆਪਣਾ ਚਿਹਰਾ ਵੀ ਛੁਪਾਇਆ ਹੁੰਦਾ ਆ, ਕੋਈ ਉਹਨੂੰ ਦੇਖ ਨਹੀਂ ਪਾਉਂਦਾ। ਇਹ ਸਾਰੀ ਕਹਾਣੀ ਮੈਂ ਇਵੇਂ ਸੁਣੀ ਜਿਵੇਂ ਇਹ ਕਹਾਣੀ ਇਸ ਦੁਨੀਆ ਦੀ ਸਭ ਤੋਂ ਦਿਲਚਸਪ ਕਹਾਣੀ ਆ, ਤੇ ਮੈਂ ਇਸ ਤੇ ਯਕੀਨ ਵੀ ਕਰ ਲਿਆ। ਜਦੋਂ ਮੈਂ ਘਰ ਆਈ ਤਾਂ ਸਾਹਮਣੇ ਦਾ ਮੰਜ਼ਰ ਵੇਖ ਕੇ ਹੈਰਾਨ ਰਹਿ ਗਈ। ਮੈਨੂੰ ਨਹੀਂ ਪਤਾ ਸੀ ਕਿ ਘਰ ਆਉਂਗੀ ਤਾਂ ਮੇਰੇ ਲਈ ਇੱਕ ਖਾਸ ਤਰ੍ਹਾਂ ਦਾ ਮੰਜ਼ਰ ਤਿਆਰ ਹੋਇਆ ਹੋਵੇਗਾ। ਮੈਂ ਵੇਖਿਆ ਕਿ ਮੇਰਾ ਪਤੀ ਅਲਮਾਰੀ ਵਿੱਚ ਕੋਈ ਚੀਜ਼ ਛੁਪਾ ਰਿਹਾ ਸੀ। ਮੈਨੂੰ ਵੇਖ ਕੇ ਥੋੜ੍ਹਾ ਜਿਹਾ ਘਬਰਾ ਗਿਆ ਤੇ ਹੜਬੜਾ ਕੇ ਉੱਥੋਂ ਪਿੱਛੇ ਹਟ ਗਿਆ। ਮੈਂ ਕਿਹਾ ਕਿ ਕੀ ਹੋਇਆ, ਤਾਂ ਕਹਿਣ ਲੱਗਾ, ਉਹ ਮੈਂ ਆਪਣਾ ਚਿੱਟੇ ਰੰਗ ਦਾ ਸੂਟ ਲੱਭ ਰਿਹਾ ਸੀ। ਮੈਂ ਕਿਹਾ ਕਿ ਉਹ ਤਾਂ ਮੈਂ ਧੋਣ ਲਈ ਬਾਥਰੂਮ ਵਿੱਚ ਰੱਖ ਦਿੱਤਾ ਸੀ। ਉਹਨੇ ਕਿਹਾ ਕਿ ਹਾਂ, ਬਸ ਫਿਰ ਮੈਂ ਹੋਰ ਕੋਈ ਕੱਪੜਾ ਪਾ ਲੈਨਾ ਆ। ਉਹ ਕੱਪੜੇ ਬਦਲਣ ਚਲਾ ਗਿਆ। ਮੈਂ ਚਾਹ ਬਣਾ ਲਈ, ਪਰ ਚਾਹ ਬਣਾਉਣ ਜਾਣ ਤੋਂ ਪਹਿਲਾਂ ਮੈਂ ਅਲਮਾਰੀ ਵਿੱਚ ਦੇਖਿਆ ਕਿ ਮੇਰਾ ਪਤੀ ਕੀ ਕਰ ਰਿਹਾ ਸੀ। ਮੈਂ ਵੈਸੇ ਉਹਨਾਂ ਔਰਤਾਂ ਵਿੱਚੋਂ ਸੀ ਜਿਹੜੀਆਂ ਆਪਣੇ ਪਤੀ ਤੇ ਸ਼ੱਕ ਨਹੀਂ ਕਰਦੀਆਂ, ਪਰ ਨਜ਼ਰ ਜ਼ਰੂਰ ਰੱਖਦੀਆਂ ਨੇ। ਮੈਂ ਪਤਾ ਤਾਂ ਕਰਨਾ ਸੀ ਕਿ ਉਹ ਕੀ ਕਰ ਰਿਹਾ ਸੀ ਤੇ ਜਿਸ ਜਗ੍ਹਾ ਉਹ ਤਲਾਸ਼ ਕਰ ਰਿਹਾ ਸੀ, ਜਦੋਂ ਮੈਂ ਉੱਥੋਂ ਕੱਪੜੇ ਹਟਾਏ ਤਾਂ ਮੇਰਾ ਉੱਤੇ ਦਾ ਸਾਹ ਉੱਤੇ ਤੇ ਥੱਲੇ ਦਾ ਸਾਹ ਥੱਲੇ ਰਹਿ ਗਿਆ। ਉੱਥੇ ਪੈਸੇ ਪਏ ਹੋਏ ਸੀ, ਉਹ ਵੀ ਕਾਫੀ ਸਾਰੇ। ਮੈਂ ਗਿਣੇ ਤਾਂ ਨਹੀਂ, ਪਰ ਸ਼ਾਇਦ 40-50 ਹਜ਼ਾਰ ਸੀ। ਮੈਂ ਉਹਨਾਂ ਪੈਸਿਆਂ ਨੂੰ ਉਹਨਾਂ ਦੀ ਉਸੇ ਜਗ੍ਹਾ ਹੀ ਰੱਖ ਦਿੱਤਾ ਤੇ ਚਾਹ ਬਣਾ ਕੇ ਆਪਣੇ ਪਤੀ ਦੇ ਕੋਲ ਆ ਗਈ। ਅਸੀਂ ਜਦੋਂ ਵੀ ਚਾਹ ਪੀਣ ਬੈਠਦੇ ਸੀ, ਉਹ ਮੇਰੀਆਂ ਬੜੀਆਂ ਤਾਰੀਫਾਂ ਕਰਦਾ ਸੀ, ਮੈਨੂੰ ਸ਼ਾਇਰੀ ਸੁਣਾਇਆ ਕਰਦਾ ਸੀ, ਆਪਣੀ ਮੁਹੱਬਤ ਦਾ ਇਜ਼ਹਾਰ ਕਰਦਾ ਸੀ। ਜਦੋਂ ਅਸੀਂ ਚਾਹ ਪੀ ਰਹੇ ਸੀ ਤਾਂ ਉਹ ਮੇਰੀਆਂ ਅੱਖਾਂ ਵਿੱਚ ਦੇਖ ਰਿਹਾ ਹੁੰਦਾ ਸੀ, ਵੇਖਦਾ ਹੀ ਰਹਿ ਜਾਂਦਾ ਸੀ ਤੇ ਫਿਰ ਇਹੋ ਜਿਹੀਆਂ ਚੰਗੀਆਂ ਚੰਗੀਆਂ ਗੱਲਾਂ ਕਰਦਾ ਸੀ ਕਿ ਜਿਹਨੂੰ ਹਰ ਔਰਤ ਸੁਣਨਾ ਚਾਹੁੰਦੀ ਆ। ਜਾਨੀ ਸੱਚ ਤਾਂ ਇਹ ਹੈ ਕਿ ਜੇ ਢਿੱਡ ਖਾਲੀ ਹੋਵੇ ਤਾਂ ਫਿਰ ਇਹੋ ਜਿਹੀਆਂ ਗੱਲਾਂ ਵੀ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਇਸ ਗੱਲ ਦਾ ਯਕੀਨ ਸੀ ਕਿ ਇਹ ਆਦਮੀ ਮੇਰੇ ਤੇ ਮਰ ਮਿਟਣ ਵਾਲਾ ਆ, ਇਹ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਆ ਤੇ ਮੇਰੇ ਪਿਆਰ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਵੇਗਾ। ਅੱਜ ਉਹਨੇ ਕਿਹਾ ਕਿ ਮੈਨੂੰ ਅਹਿਸਾਸ ਆ ਕਿ ਇਸ ਘਰ ਵਿੱਚ ਬਹੁਤ ਤੰਗੀ ਆ, ਤੂੰ 6 ਮਹੀਨੇ ਇੱਥੇ ਕਿਸ ਤਰ੍ਹਾਂ ਗੁਜ਼ਾਰੇ ਮੈਂ ਜਾਣਦਾ ਆ, ਪਰ ਸਾਰੀ ਜ਼ਿੰਦਗੀ ਇਵੇਂ ਨਹੀਂ ਗੁਜ਼ਾਰੇਂਗੀ। ਮੈਂ ਤੇਰੇ ਨਾਲ ਵਾਅਦਾ ਕਰਦਾ ਆ ਕਿ ਸਭ ਕੁਝ ਠੀਕ ਹੋ ਜਾਵੇਗਾ। ਮੈਂ ਬਹੁਤ ਮਿਹਨਤ ਕਰ ਰਿਹਾ ਆ, ਮੈਂ ਤੇਰੇ ਲਈ ਵੱਡਾ ਘਰ ਬਣਾਵਾਂਗਾ, ਗੱਡੀ ਵੀ ਤੇ ਸੋਨੇ ਦੇ ਗਹਿਣੇ ਵੀ। ਮੈਂ ਕਿਹਾ ਕਿ ਮੈਨੂੰ ਘਰ, ਗੱਡੀ ਤੇ ਸੋਨੇ ਦੇ ਗਹਿਣੇ ਨਹੀਂ ਚਾਹੀਦੇ, ਬਸ ਇਹੋ ਜਿਹੀ ਜ਼ਿੰਦਗੀ ਚਾਹੀਦੀ ਆ ਜਿਸ ਵਿੱਚ ਸਾਰਾ ਕੁਝ ਠੀਕ ਹੋਵੇ, ਕਮ ਸੇ ਕਮ ਇਨਸਾਨ ਨੂੰ ਕੋਈ ਮੁਸ਼ਕਲ ਨਾ ਹੋਵੇ, ਜੋ ਖਾਣ ਦਾ ਦਿਲ ਕਰੇ ਉਹ ਮਿਲ ਜਾਵੇ, ਪਰਮਾਤਮਾ ਔਲਾਦ ਦੇ ਦੇਵੇ ਤੇ ਬਸ ਇੱਕ ਛੋਟਾ ਜਿਹਾ ਘਰ ਹੋਵੇ ਆਪਣਾ। ਉਹਨੇ ਕਿਹਾ ਕਿ ਇੰਨੇ ਛੋਟੇ ਛੋਟੇ ਸੁਪਨੇ ਨਾ ਵੇਖਿਆ ਕਰ, ਤੂੰ ਆਪਣੇ ਪਤੀ ਨੂੰ ਨਹੀਂ ਜਾਣਦੀ।
ਤੇਰਾ ਪਤੀ ਤੇਰੇ ਵੱਡੇ ਵੱਡੇ ਸੁਪਨੇ ਵੀ ਪੂਰੇ ਕਰ ਸਕਦਾ ਆ। ਮੈਂ ਇਸ ਗੱਲ ਤੇ ਹੈਰਾਨ ਹੋਈ, ਕਿਉਂਕਿ ਮੇਰੇ ਦਿਮਾਗ ਵਿੱਚ ਪੈਸੇ ਵਾਲੀ ਗੱਲ ਸੀ। ਮੈਨੂੰ ਲੱਗਾ ਕਿ ਉਹ ਖੁਦ ਮੈਨੂੰ ਇਹ ਗੱਲ ਦੱਸੂਗਾ, ਪਰ ਉਹਨੇ ਨਹੀਂ ਦੱਸੀ। ਉਹ ਮੇਰੇ ਕੋਲੋਂ ਇਹ ਗੱਲ ਛੁਪਾ ਰਿਹਾ ਸੀ। ਫਿਰ ਵੀ ਉਹਨਾਂ ਪੈਸਿਆਂ ਨਾਲ ਮੇਰੇ ਲਈ ਚੀਜ਼ਾਂ ਲੈ ਕੇ ਆ ਰਿਹਾ ਸੀ। ਜਦੋਂ ਮੈਂ ਪੁੱਛਦੀ ਕਿ ਪੈਸੇ ਕਿੱਥੋਂ ਆਏ ਤਾਂ ਕਹਿ ਦਿੰਦਾ ਕਿ ਇੱਕ ਦੋਸਤ ਕੋਲੋਂ ਉਧਾਰ ਲਿਆ ਆ। ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਦਾ ਕੋਈ ਵੀ ਦੋਸਤ ਇਹਨੂੰ ਇੰਨਾ ਜ਼ਿਆਦਾ ਉਧਾਰ ਨਹੀਂ ਦੇ ਸਕਦਾ ਸੀ, ਉਹ ਵੀ ਮਹੀਨੇ ਦੇ ਆਖਿਰ ਵਿੱਚ। ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਸੀ। ਪਰ ਉਹਨਾਂ ਪੈਸਿਆਂ ਨਾਲ ਉਹਨੇ ਮੈਨੂੰ ਹੀ ਖੁਸ਼ ਕੀਤਾ। ਘਰ ਵਿੱਚ ਰਾਸ਼ਨ ਲਿਆਂਦਾ, ਮੇਰੇ ਲਈ ਚੀਜ਼ਾਂ ਲੈ ਕੇ ਆਉਣ ਲੱਗਾ। ਕਦੀ ਕੋਈ ਚੀਜ਼ ਲੈ ਕੇ ਆਉਂਦਾ ਤੇ ਕਦੀ ਕੋਈ ਚੀਜ਼। ਉਹਨੇ ਮੇਰੇ ਲਈ ਨਵੇਂ ਕੱਪੜੇ ਤੇ ਮੈਨੂੰ ਜੁੱਤੀ ਵੀ ਲਿਆ ਕੇ ਦਿੱਤੀ। ਜਦੋਂ ਇਨਸਾਨ ਨੇ ਆਪਣੀਆਂ ਖੁਆਇਸ਼ਾਂ ਬਹੁਤ ਸਾਲਾਂ ਤੋਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ ਤਾਂ ਫਿਰ ਪੈਸੇ ਵੀ ਘੱਟ ਪੈ ਜਾਂਦੇ ਨੇ। ਮੇਰੇ ਪਤੀ ਦੇ ਕੋਲ ਜਿਹੜੇ ਪੈਸੇ ਸੀ ਉਹ ਖਤਮ ਹੋ ਗਏ, ਪਰ ਸਾਡੇ 10-20 ਦਿਨ ਚੰਗੇ ਗੁਜ਼ਰ ਗਏ। ਇਹਨਾਂ 10-20 ਦਿਨਾਂ ਵਿੱਚ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹ ਸਪੇਰਾ ਫਿਰ ਇਸ ਪਿੰਡ ਵਿੱਚ ਆਇਆ ਸੀ ਤੇ ਜਿਹੜੀਆਂ ਔਰਤਾਂ ਬਾਂਝ ਸੀ ਉਹਨਾਂ ਨੇ ਉਹਨੂੰ ਆਪਣੇ ਘਰ ਬੁਲਾਇਆ ਸੀ, ਕਿਉਂਕਿ ਦੁਪਹਿਰ ਦੇ ਵਕਤ ਉਹਨਾਂ ਦੇ ਘਰ ਵਾਲੇ ਘਰ ਨਹੀਂ ਹੁੰਦੇ ਤੇ ਉਹਨਾਂ ਨੇ ਆਪਣਾ ਕੰਮ ਕਰਵਾ ਲਿਆ। ਇਨਸਾਨ ਦੀ ਇੱਕ ਫਿਤਰਤ ਆ ਕਿ ਜਦੋਂ ਉਹ ਇਹ ਵੇਖਦਾ ਆ ਕਿ ਇੱਕ ਕੰਮ ਸਾਰੇ ਲੋਕ ਕਰ ਰਹੇ ਆ ਤਾਂ ਉਹ ਕਹਿੰਦਾ ਆ ਕਿ ਮੈਂ ਵੀ ਕਰੂੰਗਾ, ਕਿਉਂਕਿ ਸਾਰੇ ਕਰਦੇ ਆ ਤਾਂ ਮੈਂ ਵੀ ਜ਼ਰੂਰ ਕਰੂੰਗਾ। ਮੇਰਾ ਪਤੀ ਅੱਜਕੱਲ੍ਹ ਪਹਿਲਾਂ ਤੋਂ ਜ਼ਿਆਦਾ ਮਸਰੂਫ ਰਹਿਣ ਲੱਗਾ ਸੀ। ਉਹਨੂੰ ਕਦੀ-ਕਦੀ ਮਜ਼ਦੂਰੀ ਨਹੀਂ ਮਿਲਦੀ ਸੀ ਤਾਂ ਉਹ ਘਰ ਆ ਜਾਂਦਾ ਸੀ, ਪਰ ਅੱਜਕੱਲ੍ਹ ਉਹ ਰੋਜ਼ ਹੀ ਮਸਰੂਫ ਹੁੰਦਾ ਸੀ। ਮੈਂ ਕਿਹਾ ਕਿ ਅੱਜਕੱਲ੍ਹ ਤੁਹਾਨੂੰ ਰੋਜ਼ ਮਜ਼ਦੂਰੀ ਮਿਲ ਜਾਂਦੀ ਆ? ਤਾਂ ਉਹਨੇ ਕਿਹਾ ਕਿ ਹਾਂ, ਮੈਨੂੰ ਰੋਜ਼ ਦਿਹਾੜੀ ਦਾ ਕੰਮ ਮਿਲ ਜਾਂਦਾ ਆ। ਮੈਂ ਕਿਹਾ ਕਿ ਇਹ ਕਿਵੇਂ ਹੋ ਗਿਆ? ਤਾਂ ਉਹਨੇ ਕਿਹਾ ਕਿ ਕੁਝ ਮਜ਼ਦੂਰਾਂ ਨੇ ਕੰਮ ਛੱਡ ਦਿੱਤਾ ਆ ਤਾਂ ਉਹਨਾਂ ਦੀ ਜਗ੍ਹਾ ਤੇ ਮੈਂ ਕੰਮ ਕਰਨ ਚਲਾ ਜਾਂਦਾ ਆ। ਮੈਂ ਕਿਹਾ ਕਿ ਫਿਰ ਇਵੇਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਵੇਗੀ। ਉਹਨੇ ਕਿਹਾ ਕਿ ਬਿਨਾਂ ਮਿਹਨਤ ਤਾਂ ਪੈਸੇ ਨਹੀਂ ਮਿਲਦੇ, ਪਰ ਜੇ ਮੇਰਾ ਪਤੀ ਸੱਚੀ ਮਿਹਨਤ ਹੀ ਕਰਦਾ ਤਾਂ ਵੀ ਉਹਨੂੰ ਇੰਨੇ ਪੈਸੇ ਨਹੀਂ ਮਿਲਣੇ ਸੀ। ਇਹ ਪੈਸੇ ਤਾਂ ਉਹਦੀ ਮਿਹਨਤ ਤੋਂ ਵੀ ਜ਼ਿਆਦਾ ਸੀ। ਜਦੋਂ ਵੀ ਕੰਮ ਜ਼ਿਆਦਾ ਹੁੰਦਾ ਤਾਂ ਉਹਦੇ ਕੱਪੜੇ ਗੰਦੇ ਹੀ ਹੁੰਦੇ ਸੀ, ਵਾਲਾਂ ਵਿੱਚ ਵੀ ਮਿੱਟੀ ਲੱਗੀ ਹੁੰਦੀ ਸੀ। ਪਰ ਅੱਜ ਜਦੋਂ ਮੈਂ ਵੇਖਿਆ ਤਾਂ ਮੈਂ ਹੈਰਾਨ ਰਹਿ ਗਈ। ਉਹਦੀਆਂ ਅੱਖਾਂ ਦੇ ਕੋਲ ਕਾਜਲ ਲੱਗਿਆ ਹੋਇਆ ਸੀ। ਇਹ ਕਾਜਲ ਉਹਦੀਆਂ ਅੱਖਾਂ ਦੇ ਆਲੇ ਦੁਆਲੇ ਲੱਗਾ ਹੋਇਆ ਸੀ। ਮੈਂ ਕਿਹਾ ਕਿ ਤੂੰ ਕਾਜਲ ਲਗਾਇਆ ਆ? ਉਹਨੇ ਕਿਹਾ ਕਿ ਨਹੀਂ, ਮੈਂ ਕਿਉਂ ਕਾਜਲ ਲਗਾਉਂਗਾ, ਮੈਂ ਕੋਈ ਔਰਤ ਆ? ਮੇਰਾ ਪਤੀ ਘਬਰਾ ਗਿਆ ਤੇ ਅਜੀਬ ਜਿਹੀਆਂ ਗੱਲਾਂ ਕਰਨ ਲੱਗਾ। ਮੈਂ ਕਿਹਾ ਕਿ ਫਿਰ ਇਹ ਕੀ ਆ? ਉਹਨੇ ਕਿਹਾ ਕਿ ਇਹ ਤਾਂ ਅੱਜ ਮੈਂ ਜਿਸ ਜਗ੍ਹਾ ਕੰਮ ਕਰਨ ਗਿਆ ਸੀ ਉੱਥੇ ਕੋਲੇ ਵਗੈਰਾ ਪਏ ਹੋਏ ਸੀ, ਲੱਗਦਾ ਉਹ ਉੱਡ ਉੱਡ ਕੇ ਮੇਰੀਆਂ ਅੱਖਾਂ ਤੇ ਲੱਗ ਗਏ। ਮੈਂ ਕਿਹਾ ਕਿ ਬੜੀ ਅਜੀਬ ਜਿਹੀ ਗੱਲ ਕਰ ਰਿਹਾ ਆ ਤੂੰ, ਬੜੇ ਸਲੀਕੇ ਨਾਲ ਲੱਗ ਗਏ ਤੇਰੀਆਂ ਅੱਖਾਂ ਵਿੱਚ ਕੋਲੇ, ਜਿਵੇਂ ਕਿਸੇ ਨੇ ਖੁਦ ਲਗਾਏ ਹੋਣ। ਉਹਨੇ ਕਿਹਾ ਕਿ ਛੱਡ ਨਾ, ਤੂੰ ਕੀ ਵਾਲ ਦੀ ਖੱਲ ਕੱਢ ਰਹੀ ਆਂ, ਅੱਜ ਮੈਂ ਤੈਨੂੰ ਖਰੀਦਦਾਰੀ ਕਰਨ ਦੇ ਲਈ ਲੈ ਜਾਵਾਂਗਾ। ਮੈਂ ਕਿਹਾ ਕਿ ਪਰ ਮੈਂ ਤਾਂ ਕੁਝ ਵੀ ਨਹੀਂ ਲੈਣਾ। ਉਹਨੇ ਕਿਹਾ ਕਿ ਲੈ ਲਾ, ਜਦੋਂ ਪਤੀ ਦੇ ਕੋਲ ਪੈਸੇ ਹੋਣ ਤਾਂ ਫਿਰ ਪਤਨੀ ਨੂੰ ਖਰੀਦਦਾਰੀ ਕਰ ਲੈਣੀ ਚਾਹੀਦੀ ਆ। ਮੈਂ ਕਿਹਾ ਕਿ ਘਰ ਦੇ ਹੋਰ ਵੀ ਬਹੁਤ ਸਾਰੇ ਕੰਮ ਆ, ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਲਿਆਉਣ ਵਾਲੀਆਂ ਆ, ਤੁਸੀਂ ਮੈਨੂੰ ਕੁਝ ਨਾ ਲਿਆ ਕੇ ਦਿਓ, ਬਸ ਘਰੇ ਉਹ ਚੀਜ਼ਾਂ ਲਿਆ ਦਿਓ। ਉਹਨੇ ਕਿਹਾ ਕਿ ਉਹ ਵੀ ਹੋ ਜਾਊਗਾ। ਮੇਰੇ ਪਤੀ ਦੇ ਕੋਲ ਬਹੁਤ ਪੈਸੇ ਆ ਗਏ ਸੀ, ਪਰ ਸਾਡੇ ਘਰ ਔਲਾਦ ਨਹੀਂ ਹੋ ਰਹੀ ਸੀ। ਇੱਕ ਦਿਨ ਮੇਰੀ ਸੱਸ ਨੇ ਮੇਰੇ ਪਤੀ ਨੂੰ ਕਿਹਾ ਕਿ ਮੇਰੇ ਸਿਰ ਦੀ ਕਸਮ ਖਾ ਤੇ ਮੈਨੂੰ ਵਾਅਦਾ ਕਰ ਕਿ ਤੂੰ ਦੂਜਾ ਵਿਆਹ ਕਰੇਂਗਾ। ਜੇ ਤੇਰੀ ਔਲਾਦ ਨਹੀਂ ਹੋ ਰਹੀ ਤਾਂ ਤੈਨੂੰ ਦੂਜਾ ਵਿਆਹ ਕਰ ਲੈਣਾ ਚਾਹੀਦਾ ਆ। ਮੇਰਾ ਪਤੀ ਪਰੇਸ਼ਾਨ ਹੋ ਗਿਆ। ਮੇਰੀ ਸੱਸ ਨੇ ਉਹਦੇ ਕੋਲੋਂ ਆਪਣੇ ਸਿਰ ਤੇ ਹੱਥ ਰਖਵਾ ਲਿਆ ਤੇ ਬੁਰੀ ਤਰ੍ਹਾਂ ਰੋ ਰਹੀ ਸੀ। ਉਹ ਮੇਰੇ ਪਤੀ ਨੂੰ ਇਮੋਸ਼ਨਲ ਬਲੈਕਮੇਲ ਕਰ ਰਹੀ ਸੀ। ਇਸ ਤਰ੍ਹਾਂ ਕੋਈ ਵੀ ਪੁੱਤ ਕੀ ਕਰ ਸਕਦਾ ਆ, ਕਿਉਂਕਿ ਉਹ ਤਾਂ ਉਹਦੀ ਮਾਂ ਸੀ ਨਾ। ਮੇਰਾ ਪਤੀ ਵੀ ਦੁਖੀ ਹੋ ਗਿਆ। ਉਹਨੇ ਕਿਹਾ ਕਿ ਸਭ ਕੁਝ ਠੀਕ ਹੋ ਜਾਵੇਗਾ। ਉਹਨੇ ਕਿਹਾ ਕਿ ਮੈਂ ਹਾਂ ਨਾ, ਸਭ ਕੁਝ ਠੀਕ ਹੋ ਜਾਵੇਗਾ। ਮੇਰੀ ਸੱਸ ਦਾ ਕਹਿਣਾ ਸੀ ਕਿ ਕੁਝ ਠੀਕ ਨਹੀਂ ਹੋਵੇਗਾ, ਫਿਰ ਹੀ ਠੀਕ ਹੋਵੇਗਾ ਜਦੋਂ ਤੂੰ ਦੂਜਾ ਵਿਆਹ ਕਰੇਂਗਾ। ਇਸ ਔਰਤ ਕੋਲੋਂ ਤੈਨੂੰ ਔਲਾਦ ਨਹੀਂ ਹੋਣ ਵਾਲੀ। ਤੇ ਫਿਰ ਗੱਲ ਵੀ ਉਹ ਆਪਣੀ ਜਗ੍ਹਾ ਬਿਲਕੁਲ ਸੱਚ ਸੀ ਕਿ ਪਰੇਸ਼ਾਨੀ ਮੇਰੇ ਅੰਦਰ ਹੀ ਸੀ, ਮੇਰੇ ਪਤੀ ਦੇ ਅੰਦਰ ਨਹੀਂ ਸੀ। ਬਲਕਿ ਜਦੋਂ ਅਸੀਂ ਡਾਕਟਰ ਕੋਲ ਗਏ ਸੀ ਤਾਂ ਡਾਕਟਰ ਨੇ ਕਿਹਾ ਸੀ ਕਿ ਮੇਰਾ ਪਤੀ ਬਿਲਕੁਲ ਠੀਕ ਆ, ਬਲਕਿ ਉਹ ਇੱਕ ਆਮ ਮਰਦ ਨਾਲੋਂ ਜ਼ਿਆਦਾ ਬਿਹਤਰ ਆ, ਕਿਉਂਕਿ ਉਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਆ, ਉਹਦਾ ਸਰੀਰ ਬਿਲਕੁਲ ਫਿੱਟ ਆ, ਉਹਦੇ ਅੰਦਰ ਕੋਈ ਕਮੀ ਨਹੀਂ ਆ, ਪਰ ਪਰੇਸ਼ਾਨੀ ਮੇਰੇ ਅੰਦਰ ਹੀ ਸੀ। ਇਹ ਗੱਲ ਮੇਰੀ ਸੱਸ ਨੂੰ ਨਾ ਜਾਣੇ ਕਿਵੇਂ ਪਤਾ ਲੱਗ ਗਈ। ਸ਼ਾਇਦ ਉਹਨੇ ਅੰਦਾਜ਼ਾ ਲਗਾ ਲਿਆ ਸੀ, ਇਸੇ ਲਈ ਉਹ ਕਹਿ ਰਹੀ ਸੀ। ਮੇਰੇ ਪਤੀ ਨੇ ਉਹਨੂੰ ਕਸਮ ਨਹੀਂ ਦਿੱਤੀ, ਵਾਅਦਾ ਨਹੀਂ ਕੀਤਾ। ਉਹ ਵਾਪਸ ਕਮਰੇ ਵਿੱਚ ਆ ਗਿਆ, ਪਰ ਬੜਾ ਪਰੇਸ਼ਾਨ ਸੀ। ਮੈਂ ਸੋਚ ਲਿਆ ਸੀ ਕਿ ਮੈਂ ਵੀ ਇਸ ਵਾਰ ਉਸ ਸਪੇਰੇ ਦੇ ਕੋਲ ਜਾਊਂਗੀ। ਫਿਲਹਾਲ ਮੇਰੇ ਸਾਹਮਣੇ ਬਸ ਇੱਕੋ ਹੀ ਰਸਤਾ ਬਚਿਆ ਸੀ। ਜੇ ਮੈਨੂੰ ਸੱਪ ਦੇ ਕੱਟਣ ਦਾ ਦਰਦ ਹੁੰਦਾ ਤਾਂ ਹੋ ਜਾਵੇ, ਕਮ ਸੇ ਕਮ ਜ਼ਿੰਦਗੀ ਵਿੱਚ ਸਭ ਕੁਝ ਠੀਕ ਤਾਂ ਹੋ ਜਾਊਗਾ। ਮੇਰੇ ਪਤੀ ਦਾ ਕੰਮ ਹੌਲੀ-ਹੌਲੀ ਚੰਗਾ ਹੋ ਰਿਹਾ ਸੀ, ਘਰ ਵਿੱਚ ਚੀਜ਼ਾਂ ਆ ਰਹੀਆਂ ਸੀ। ਹੁਣ ਘਰ ਵਿੱਚ ਖੁਸ਼ੀ ਵੀ ਆਉਣੀ ਚਾਹੀਦੀ ਸੀ, ਤਾਂ ਫਿਰ ਸਾਨੂੰ ਹੋਰ ਵੀ ਖੁਸ਼ੀ ਹੋ ਜਾਂਦੀ, ਕਿਉਂਕਿ ਇਵੇਂ ਹੀ ਹੁੰਦਾ ਆ, ਜੇ ਤੁਹਾਡੇ ਕੋਲ ਦੁਨੀਆ ਦੀ ਹਰ ਚੀਜ਼ ਹੋਵੇ ਪਰ ਔਲਾਦ ਨਾ ਹੋਵੇ ਤਾਂ ਤੁਹਾਨੂੰ ਦੁਨੀਆ ਦੀ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਜੇ ਤੁਸੀਂ ਜ਼ਿੰਦਗੀ ਦਾ ਸੁੱਖ ਲੈਣਾ ਚਾਹੁੰਦੇ ਹੋ ਚੰਗੇ ਤਰੀਕੇ ਨਾਲ, ਤਾਂ ਤੁਹਾਡੀ ਜ਼ਿੰਦਗੀ ਵਿੱਚ ਸਾਰੀਆਂ ਚੀਜ਼ਾਂ ਦਾ ਕੋਈ ਨਾ ਕੋਈ ਹਿੱਸਾ ਤਾਂ ਹੋਣਾ ਚਾਹੀਦਾ ਆ। ਇਨਸਾਨ ਨੂੰ ਖਾਣਾ ਘੱਟ ਮਿਲ ਜਾਵੇ ਤਾਂ ਉਹ ਚੱਲ ਜਾਂਦਾ ਆ, ਪਰ ਔਲਾਦ ਦੇ ਬਿਨਾਂ ਵੀ ਕੀ ਜ਼ਿੰਦਗੀ ਆ। ਤੇ ਮੈਨੂੰ ਤਾਂ ਖੁਦ ਬੱਚਿਆਂ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਤਾਂ ਅੱਜ ਹੀ ਮੈਨੂੰ ਇਹ ਪਤਾ ਲੱਗਿਆ ਸੀ ਕਿ ਜਿਸ ਔਰਤ ਨੇ ਸਭ ਤੋਂ ਪਹਿਲਾਂ ਉਸ ਸਪੇਰੇ ਕੋਲੋਂ ਇਲਾਜ ਕਰਵਾਇਆ ਸੀ, ਉਹਦੇ ਘਰ ਔਲਾਦ ਹੋਣ ਵਾਲੀ ਸੀ, ਉਹ ਗਰਭਵਤੀ ਸੀ। ਉਹਦੇ ਬਾਅਦ ਤਾਂ ਸਾਰਿਆਂ ਦਾ ਇਤਬਾਰ ਹੋਰ ਵੀ ਵੱਧ ਗਿਆ ਸੀ।
ਮੈਂ ਆਪਣੀ ਸਹੇਲੀ ਨੂੰ ਕਿਹਾ ਕਿ ਮੈਨੂੰ ਵੀ ਸਪੇਰੇ ਨੂੰ ਮਿਲਣਾ ਆ, ਪਰ ਮੈਂ ਉਹਨੂੰ ਆਪਣੇ ਘਰ ਨਹੀਂ ਬੁਲਾ ਸਕਦੀ ਕਿਉਂਕਿ ਮੇਰੇ ਘਰ ਤਾਂ ਮੇਰੀ ਸੱਸ ਹੁੰਦੀ ਆ। ਉਹਨੇ ਕਿਹਾ ਕਿ ਤੂੰ ਫਿਕਰ ਨਾ ਕਰ, ਉਹਦਾ ਕੰਮ ਹੁਣ ਇੰਨਾ ਵੱਧ ਗਿਆ ਆ ਕਿ ਉਹਨੇ ਇੱਥੇ ਇੱਕ ਛੋਟਾ ਜਿਹਾ ਕਮਰਾ ਬਣਾ ਲਿਆ ਆ, ਉਹ ਉੱਥੇ ਹੀ ਹੁੰਦਾ ਆ। ਔਰਤਾਂ ਵੀ ਉਹਦੇ ਕੋਲ ਜਾਂਦੀਆਂ ਆ ਮੂੰਹ ਛੁਪਾ ਕੇ, ਉਹ ਅੰਦਰ ਚਲੀਆਂ ਜਾਂਦੀਆਂ ਨੇ ਤੇ ਕੰਮ ਕਰਕੇ ਬਾਹਰ ਆ ਜਾਂਦੀਆਂ ਨੇ, ਤੂੰ ਵੀ ਚਲੀ ਜਾਵੀਂ। ਮੈਂ ਕਿਹਾ ਕਿ ਹਾਂ, ਇਵੇਂ ਆ ਤਾਂ ਫਿਰ ਠੀਕ ਆ ਕਿ ਮੇਰੀ ਸੱਸ ਤਾਂ ਹਰ ਗੱਲ ਤੇ ਨਜ਼ਰ ਰੱਖਦੀ ਆ, ਮੈਨੂੰ ਘਰ ਕਦੀ ਵੀ ਨਹੀਂ ਬੁਲਾ ਸਕਦੀ, ਪਰ ਇਹ ਚੰਗਾ ਆ ਕਿ ਉਹਨੇ ਆਪਣਾ ਕਮਰਾ ਬਣਾ ਲਿਆ ਆ। ਚਲੋ ਠੀਕ ਆ, ਮੈਂ ਵੀ ਚਲੀ ਜਾਊਂਗੀ। ਮੈਂ ਇਰਾਦਾ ਕਰ ਲਿਆ ਸੀ। ਮੈਂ ਸੋਚਿਆ ਕਿ ਆਪਣੇ ਪਤੀ ਨੂੰ ਦੱਸ ਦੇਵਾਂ, ਪਰ ਉਹ ਇਸ ਗੱਲ ਤੋਂ ਵੈਸੇ ਹੀ ਬਹੁਤ ਚਿੜਦਾ ਸੀ। ਉਹ ਤਾਂ ਕਹਿੰਦਾ ਸੀ ਕਿ ਮੇਰੇ ਇਲਾਵਾ ਕੋਈ ਤੈਨੂੰ ਵੇਖੇ ਵੀ ਨਾ, ਤਾਂ ਫਿਰ ਉਹ ਇਹ ਕਿਵੇਂ ਗਵਾਰਾ ਕਰਦਾ ਕਿ ਮੈਂ ਕਿਸੇ ਗੈਰ ਮਰਦ ਦੇ ਕੋਲ ਜਾ ਰਹੀ ਹਾਂ ਤੇ ਉਹਦੇ ਕੋਲੋਂ ਇੱਕ ਇਲਾਜ ਕਰਵਾਉਣ ਵਾਲੀ ਹਾਂ। ਹੈ ਤਾਂ ਇਹ ਇੱਕ ਇਲਾਜ ਹੀ, ਮੈਂ ਤਾਂ ਸਿਰਫ ਸੱਪ ਕੋਲੋਂ ਕਟਵਾਉਣਾ ਸੀ ਤੇ ਹੋਰ ਕੁਝ ਵੀ ਨਹੀਂ ਕਰਵਾਉਣਾ ਸੀ। ਪਰ ਆਪਣੇ ਪਤੀ ਨੂੰ ਜੇ ਮੈਂ ਇਹ ਸਾਰਾ ਕੁਝ ਦੱਸਦੀ ਤਾਂ ਉਹ ਜ਼ਰੂਰ ਪਰੇਸ਼ਾਨ ਹੋ ਜਾਂਦਾ। ਇਸ ਲਈ ਮੈਂ ਉਹਨੂੰ ਕੁਝ ਵੀ ਨਹੀਂ ਦੱਸਿਆ ਤੇ ਮੈਂ ਇਸ ਸਪੇਰੇ ਦੇ ਛੋਟੇ ਜਿਹੇ ਕਮਰੇ ਵਿੱਚ ਚਲੀ ਗਈ। ਜਾਣ ਤੋਂ ਪਹਿਲਾਂ ਮੈਂ ਬੜੀ ਪਰੇਸ਼ਾਨ ਸੀ। ਜਦੋਂ ਅੰਦਰ ਦਾਖਲ ਹੋਈ ਤਾਂ ਸਾਹਮਣੇ ਦਾ ਮੰਜ਼ਰ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਜੋ ਅੰਦਰ ਬੈਠਾ ਸੀ ਉਹ ਕੋਈ ਹੋਰ ਨਹੀਂ ਬਲਕਿ ਮੇਰਾ ਹੀ ਪਤੀ ਸੀ। ਔਰਤ ਆਪਣੇ ਪਤੀ ਨੂੰ ਪਹਿਚਾਣ ਹੀ ਲੈਂਦੀ ਆ, ਚਾਹੇ ਉਹ ਦੁਨੀਆ ਦਾ ਕੋਈ ਵੀ ਰੂਪ ਬਣਾ ਲਵੇ। ਉਹਨੇ ਇੱਕ ਸਪੇਰੇ ਦਾ ਰੂਪ ਬਣਾਇਆ ਰੱਖਿਆ ਸੀ। ਮੇਰੇ ਤੋਂ ਪਹਿਲਾਂ ਉੱਥੇ ਇੱਕ ਔਰਤ ਬੈਠੀ ਸੀ, ਉਹ ਉੱਥੋਂ ਚਲੀ ਗਈ ਤਾਂ ਮੈਂ ਉਹਨੂੰ ਕਿਹਾ ਕਿ ਇਹ ਸਾਰਾ ਕੁਝ ਕੀ ਆ, ਕੀ ਕਰ ਰਿਹਾ ਆ ਤੂੰ ਇੱਥੇ? ਉਹਨੇ ਕਿਹਾ ਕਿ ਤੂੰ ਇੱਥੇ ਕੀ ਕਰ ਰਹੀ ਆ, ਇਸ ਦਾ ਮਤਲਬ ਤੂੰ ਕਿਸੇ ਗੈਰ ਮਰਦ ਨੂੰ ਮਿਲਣ ਦੇ ਲਈ ਆਈ ਆ। ਮੈਂ ਕਿਹਾ ਕਿ ਪਰ ਤੂੰ ਗੈਰ ਆਦਮੀ ਤਾਂ ਨਹੀਂ ਆ, ਤੂੰ ਤਾਂ ਮੇਰਾ ਪਤੀ ਆ, ਤੂੰ ਇੱਥੇ ਕੀ ਕਰ ਰਿਹਾ ਆ? ਤੂੰ ਤਾਂ ਮਿਹਨਤ ਮਜ਼ਦੂਰੀ ਕਰਨ ਜਾਂਦਾ ਸੀ, ਇਹ ਸਭ ਕੁਝ ਕੀ ਆ? ਉਹਨੇ ਕਿਹਾ ਕਿ ਮੈਂ ਉਹੀ ਕਰ ਰਿਹਾ ਆ ਜਿਸ ਨਾਲ ਸਾਡੇ ਘਰ ਪੈਸੇ ਆ ਰਹੇ ਨੇ। ਮੈਂ ਉਹਨਾਂ ਔਰਤਾਂ ਦਾ ਇਲਾਜ ਕਰ ਰਿਹਾ ਆ ਤੇ ਇਹਦੇ ਬਦਲੇ ਮੈਨੂੰ ਇੰਨੇ ਸਾਰੇ ਪੈਸੇ ਮਿਲ ਰਹੇ ਆ। ਮੈਂ ਕਿਹਾ ਕਿ ਇਵੇਂ ਇਲਾਜ ਕਰ ਰਿਹਾ ਆ? ਤਾਂ ਉਹਨੇ ਮੈਨੂੰ ਇੱਕ ਇਵੇਂ ਦੀ ਗੱਲ ਦੱਸੀ ਕਿ ਮੈਂ ਹੈਰਾਨ ਰਹਿ ਗਈ। ਮੈਂ ਰੋਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਤੈਨੂੰ ਇਸ ਗੱਲ ਦਾ ਗੁੱਸਾ ਆ ਕਿ ਮੈਂ ਕਿਸੇ ਗੈਰ ਮਰਦ ਕੋਲੋਂ ਇਲਾਜ ਕਰਵਾਉਣ ਜਾ ਰਹੀ ਸੀ, ਤੂੰ ਵੀ ਤਾਂ ਹੋਰ ਔਰਤਾਂ ਦੇ ਨਾਲ ਇਹੀ ਕਰ ਰਿਹਾ ਆ, ਤਾਂ ਮੈਂ ਨਹੀਂ ਜਾਣਦੀ ਕਿ ਇਹ ਸਾਰਾ ਕੁਝ ਗਲਤ ਆ। ਉਹਨੇ ਕਿਹਾ ਕਿ ਵੇਖ, ਇਹਨਾਂ ਔਰਤਾਂ ਦਾ ਤਲਾਕ ਹੋ ਜਾਵੇਗਾ, ਇਹਨਾਂ ਦੇ ਘਰ ਬਰਬਾਦ ਹੋ ਜਾਣਗੇ, ਇਸ ਤੋਂ ਬਿਹਤਰ ਆ ਕਿ ਇਹਨਾਂ ਦੇ ਨਾਲ ਇਹ ਸਭ ਕੁਝ ਹੋਵੇ, ਕਮ ਸੇ ਕਮ ਇਹਨਾਂ ਦਾ ਰਿਸ਼ਤਾ ਤਾਂ ਬਚ ਜਾਵੇਗਾ। ਮੈਂ ਕਿਹਾ ਕਿ ਕਿਹੋ ਜਿਹੀਆਂ ਅਜੀਬ ਅਜੀਬ ਗੱਲਾਂ ਕਰ ਰਿਹਾ ਆ, ਇਹ ਕਿਵੇਂ ਹੋ ਸਕਦਾ ਆ ਕਿ ਤੂੰ ਇੱਕ ਜ਼ਖਮ ਨੂੰ ਠੀਕ ਕਰਨ ਲਈ ਉਹਨੂੰ ਇੱਕ ਹੋਰ ਜ਼ਖਮ ਦੇ ਰਿਹਾ ਆ। ਮੈਂ ਆਪਣੇ ਪਤੀ ਨਾਲ ਗੁੱਸੇ ਹੋ ਕੇ ਵਾਪਸ ਆਪਣੇ ਪੇਕੇ ਘਰੇ ਚਲੀ ਗਈ। ਪੂਰੇ 1 ਸਾਲ ਤੱਕ ਮੈਂ ਵਾਪਸ ਨਹੀਂ ਆਈ। ਉਹਦੇ ਬਾਅਦ ਮੇਰੇ ਪਤੀ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਹ ਇਹ ਕੰਮ ਨਹੀਂ ਕਰੇਗਾ, ਤਾਂ ਮੈਂ ਵਾਪਸ ਆ ਗਈ ਤੇ 6 ਮਹੀਨੇ ਦੇ ਬਾਅਦ ਪਰਮਾਤਮਾ ਨੇ ਮੇਰੀ ਸੁਣ ਲਈ। ਹੁਣ ਮੇਰੇ ਘਰ ਵੀ ਔਲਾਦ ਹੋਣ ਵਾਲੀ ਸੀ।
ਮੇਰਾ ਪਤੀ ਵੀ ਗਲਤ ਕਰ ਰਿਹਾ ਸੀ ਤੇ ਉਹੀ ਗਲਤੀ ਉਹਦੇ ਘਰ ਤੱਕ ਪਹੁੰਚ ਗਈ ਸੀ, ਪਰ ਫਿਰ ਉਹਨੇ ਕਸਮ ਖਾ ਲਈ ਸੀ। ਮੇਰਾ ਦਿਲ ਟੁੱਟਿਆ ਸੀ, ਪਰ ਮੈਂ ਖੁਦ ਨੂੰ ਸੰਭਾਲਿਆ। ਮੈਨੂੰ ਇਹ ਸਮਝ ਆਇਆ ਕਿ ਜੇ ਮੈਨੂੰ ਆਪਣੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਨੇ ਤਾਂ ਮੈਨੂੰ ਆਪਣੇ ਪਤੀ ਤੇ ਭਰੋਸਾ ਕਰਨਾ ਹੋਵੇਗਾ। ਮੈਂ ਸੋਚਿਆ ਕਿ ਹਰ ਕੋਈ ਇਨਸਾਨ ਗਲਤੀ ਕਰਦਾ ਆ ਤੇ ਜੇ ਉਹਨਾਂ ਨੇ ਮਾਫੀ ਮੰਗੀ ਆ ਤਾਂ ਮੈਨੂੰ ਉਹਨਾਂ ਨੂੰ ਇੱਕ ਹੋਰ ਮੌਕਾ ਦੇਣਾ ਚਾਹੀਦਾ ਆ। ਮੈਂ ਆਪਣੇ ਘਰ ਨੂੰ ਫਿਰ ਤੋਂ ਖੁਸ਼ੀਆਂ ਨਾਲ ਭਰਨ ਦਾ ਫੈਸਲਾ ਕੀਤਾ। ਮੈਂ ਸੋਚਿਆ ਕਿ ਖੁਦ ਨੂੰ ਤੇ ਆਪਣੇ ਪਤੀ ਨੂੰ ਮਾਫ ਕਰਨ ਦਾ ਵਕਤ ਆ। ਇਸ ਵਾਰ ਮੈਂ ਹਿੰਮਤ ਤੋਂ ਕੰਮ ਲਵਾਂਗੀ ਤੇ ਅਸੀਂ ਦੋਵੇਂ ਮਿਲ ਕੇ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਾਂਗੇ। ਆਖਿਰਕਾਰ ਜਦੋਂ ਮੇਰੀ ਔਲਾਦ ਹੋਈ ਤਾਂ ਮੇਰੇ ਘਰ ਦੀਆਂ ਖੁਸ਼ੀਆਂ ਵਾਪਸ ਆ ਗਈਆਂ। ਮੇਰੇ ਪਤੀ ਵੀ ਖੁਸ਼ ਸੀ ਤੇ ਮੇਰੀ ਸੱਸ ਵੀ ਸਾਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਸਭ ਵੇਖ ਕੇ ਮੈਨੂੰ ਮਹਿਸੂਸ ਹੋਇਆ ਕਿ ਜ਼ਿੰਦਗੀ ਨੇ ਕਿੰਨੇ ਚੰਗੇ ਪਲ ਦਿੱਤੇ ਆ ਤੇ ਹਰ ਮੁਸ਼ਕਲ ਦੇ ਬਾਅਦ ਸੁੱਖ ਭਰੀ ਜ਼ਿੰਦਗੀ ਆਈ ਆ। ਮੈਨੂੰ ਇਹ ਸਮਝ ਆਇਆ ਕਿ ਹਰ ਰਿਸ਼ਤੇ ਵਿੱਚ ਸਮੱਸਿਆ ਜ਼ਰੂਰ ਹੁੰਦੀ ਆ, ਪਰ ਜੇ ਪਿਆਰ ਹੋਵੇ ਤਾਂ ਸਭ ਕੁਝ ਸਹੀ ਹੋ ਜਾਂਦਾ ਆ। ਮੈਂ ਆਪਣੇ ਘਰ ਵਾਲੇ ਨਾਲ ਮਿਲ ਕੇ ਇੱਕ ਨਵੀਂ ਕਹਾਣੀ ਲਿਖੀ, ਜਿਸ ਵਿੱਚ ਅਸੀਂ ਇੱਕ ਦੂਜੇ ਨੂੰ ਸਮਝਿਆ, ਮਾਫ ਕੀਤਾ ਤੇ ਇੱਕ ਨਵਾਂ ਸਫ਼ਰ ਸ਼ੁਰੂ ਕੀਤਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।